ਜੋ ਕਿਸੇ ਨੂੰ ਫੁੱਲ ਭੇਟ ਕਰਦਾ ਹੈ, ਕੁਝ ਖੁਸ਼ਬੂ ਉਸ ਦੇ ਹੱਥਾਂ ਨਾਲ ਲੱਗੀ ਰਹਿ ਜਾਂਦੀ ਹੈ। ਜੋ ਵਿਅਕਤੀ ਦੂਜਿਆਂ ਦੀ ਭਲਾਈ ਸੋਚਦਾ ਹੈ, ਉਸ ਨੇ ਆਪਣਾ ਭਲਾ ਪਹਿਲਾਂ ਹੀ ਕਰ ਲਿਆ ਹੈ। ਯਾਦ ਰੱਖਣਾ ਵੀ ਮਿਲਣ ਦਾ ਹੀ ਇੱਕ ਰੂਪ ਹੈ। ਜੀਵਨ ਦੀਆਂ ਦੋ ਸਥਿਤੀਆਂ ਦੁਖਦਾਈ ਹੁੰਦੀਆਂ ਹਨ, ਇੱਕ ਆਸ਼ਾਵਾਂ ਦਾ ਪੂਰਾ ਹੋ ਜਾਣਾ ਤੇ ਦੂਜਾ ਇਹਨਾਂ ਦਾ ਪੂਰਾ ਨਾ ਹੋਣਾ। ਸੱਚਾਈ ਲਈ ਹਰ ਚੀਜ਼ ਦੀ ਕੁਰਬਾਨੀ ਦਿੱਤੀ ਜਾ ਸਕਦੀ ਹੈ, ਪਰ ਸੱਚਾਈ ਦੀ ਕੁਰਬਾਨੀ ਕਿਸੇ ਵੀ ਚੀਜ਼ ਲਈ ਨਹੀਂ ਦਿੱਤੀ ਜਾ ਸਕਦੀ। ਮੁਸੀਬਤਾਂ ਅਤੇ ਮੁਸ਼ਕਿਲਾਂ ਦਾ ਸਾਹਮਣਾ ਕਰੋ, ਉਹ ਸੁਲਝ ਜਾਣਗੀਆਂ, ਦੂਰ ਹੋ ਜਾਣਗੀਆਂ। ਜੇ ਭੱਜੋਗੇ ਤਾਂ ਉਹ ਤੁਹਾਡੇ ਮਗਰ ਭੱਜਣਗੀਆਂ। ਕੁਦਰਤ ਜਦੋਂ ਕਠਿਨਾਈਆਂ ਵਧਾਉਂਦੀ ਹੈ ਤਾਂ ਨਾਲ ਹੀ ਬਲ ਬੁੱਧੀ ਵੀ ਬਖਸ਼ਦੀ ਹੈ। ਉਹੀ ਜਿੱਤ ਪ੍ਰਾਪਤ ਕਰਦੇ ਹਨ ਜਿਹੜੇ ਜਿੱਤ ਸਕਣ ਵਿੱਚ ਵਿਸ਼ਵਾਸ ਰੱਖਦੇ ਹਨ। ਜੇਕਰ ਮੇਰਾ ਆਪਣੇ ਆਪ ਵਿੱਚ ਵਿਸ਼ਵਾਸ ਘਟ ਗਿਆ ਹੈ ਤਾਂ ਦੁਨੀਆ ਮੈਨੂੰ ਆਪਣੇ ਵਿਰੋਧ ਵਿੱਚ ਜਾਪੇਗੀ। ਲਾਲਚ ਵੱਡੇ ਤੋਂ ਵੱਡੇ ਅਕਲਮੰਦ ਦੀਆਂ ਅੱਖਾਂ ਬੰਦ ਕਰ ਦਿੰਦਾ ਹੈ। ਇਹ ਲਾਲਚ ਹੀ ਹੁੰਦਾ ਹੈ ਜਿਹੜਾ ਪੰਛੀਆਂ ਤੇ ਮੱਛੀਆਂ ਨੂੰ ਜਾਲ ਵਿੱਚ ਫਸਾ ਦਿੰਦਾ ਹੈ। ਗੁਰੂ ਦੀ ਝਿੜਕ ਪਿਤਾ ਦੇ ਪਿਆਰ ਤੋਂ ਚੰਗੀ ਹੁੰਦੀ ਹੈ। ਜ਼ਿੰਦਗੀ ਦੇ ਰਸਤੇ ਰੋਂਦੇ-ਰੋਂਦੇ ਤੁਰਨਾ ਮਨੁੱਖਤਾ ਦਾ ਅਪਮਾਨ ਹੈ। ਘੱਟ ਬੋਲਣਾ ਤੇ ਘੱਟ ਖਾਣਾ ਕਦੇ ਨੁਕਸਾਨ ਨਹੀਂ ਕਰਦਾ। ਦੁੱਖ ਭੋਗਿਆਂ ਹੀ ਸੁੱਖ ਦਾ ਪਤਾ ਲੱਗਦਾ ਹੈ। ਸਿਆਣੇ ਤੇ ਮੂਰਖ ਜਿੰਨਾ ਚਿਰ ਚੁੱਪ ਰਹਿੰਦੇ ਹਨ, ਉਹ ਬਰਾਬਰ ਹਨ, ਪਰ ਜਿਉਂ ਹੀ ਉਹ ਮੂੰਹ ਖੋਲ੍ਹਦੇ ਹਨ ਤਾਂ ਝੱਟ ਫੈਸਲਾ ਹੋ ਜਾਂਦਾ ਹੈ। ਹਰ ਇੱਕ 'ਚ ਵਿਸ਼ਵਾਸ ਰੱਖਣਾ ਖਤਰਨਾਕ ਹੈ। ਕਿਸੇ ਵਿੱਚ ਵੀ ਵਿਸ਼ਵਾਸ ਨਾ ਰੱਖਣਾ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਜਿਹੜਾ ਬਦਲੇ ਬਾਰੇ ਸੋਚਦਾ ਹੈ, ਉਹ ਆਪਣੇ ਜ਼ਖਮ ਹਰੇ ਰੱਖਦਾ ਹੈ। ਚੰਗਿਆਈ ਕਰਨ ਦੀ ਖੁਆਇਸ਼ ਆਪਣੇ ਆਪ ਵਿੱਚ ਇੱਕ ਸਵਰਗ ਦਾ ਝੂਟਾ ਹੈ। ਗਲਤੀ ਨੂੰ ਲੁਕਾਓ ਨਾ, ਨਹੀਂ ਤਾਂ ਉਹ ਜੁਰਮ ਬਣ ਜਾਏਗੀ।
ਸ਼ਾਨ ਕਦੇ ਨਾ ਡਿੱਗਣ ਵਿੱਚ ਨਹੀਂ, ਡਿੱਗ ਕੇ ਉੱਠਣ ਵਿੱਚ ਹੈ। ਇਸ ਸੰਸਾਰ ਵਿੱਚ ਖਤਰੇ ਹਮੇਸ਼ਾ ਉਹਨਾਂ ਵਾਸਤੇ ਹੀ ਹੁੰਦੇ ਹਨ ਜਿਹੜੇ ਖਤਰਿਆਂ ਤੋਂ ਡਰਦੇ ਹਨ। ਗਲਤ ਫਹਿਮੀਆਂ ਵਿੱਚ ਡੁੱਬੇ ਰਹਿਣਾ ਗਲਤੀਆਂ ਕਰਨ ਤੋਂ ਵੀ ਜ਼ਿਆਦਾ ਖਤਰਨਾਕ ਹੈ। ਗੁੱਸਾ ਹਮੇਸ਼ਾ ਮੂਰਖਤਾ ਤੋਂ ਸ਼ੁਰੂ ਹੁੰਦਾ ਹੈ ਅਤੇ ਪਛਤਾਵੇ 'ਤੇ ਖਤਮ ਹੋ ਜਾਂਦਾ ਹੈ। ਵਿੱਦਿਆ ਦੀਆਂ ਜੜ੍ਹਾਂ ਚਾਹੇ ਕੌੜੀਆਂ ਹੋਣ, ਪਰ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਆਪਣੀ ਗਲਤੀ ਮੰਨ ਲੈਣਾ ਅਪਮਾਨ ਨਹੀਂ, ਪਰ ਗਲਤੀ ਠੀਕ ਕਰਨ ਲਈ ਯਤਨ ਨਾ ਕਰਨਾ ਅਪਮਾਨ ਵਾਲੀ ਗੱਲ ਹੈ। ਤੰਦਰੁਸਤ ਸਰੀਰ ਵਿੱਚ ਹੀ ਤੰਦਰੁਸਤ ਦਿਮਾਗ ਵਸਦਾ ਹੈ। ਸੰਸਾਰ 'ਚ ਸਭ ਕੁਝ ਤੇਜ਼ੀ ਨਾਲ ਬਦਲ ਰਿਹਾ ਹੈ ਅਤੇ ਜੇਕਰ ਕੁਝ ਇੱਕੋ ਜਗ੍ਹਾ ਖੜ੍ਹਾ ਹੈ ਤਾਂ ਉਹ ਹੈ ਇਨਸਾਨ ਦੀ ਸੋਚ। ਕਦੇ-ਕਦੇ ਇਨਸਾਨ ਉਹਨਾਂ ਚੀਜ਼ਾਂ ਦੀ ਬਹੁਤ ਵੱਡੀ ਕੀਮਤ ਚੁਕਾਉਂਦਾ ਹੈ ਜੋ ਉਸ ਨੂੰ ਮੁਫਤ ਵਿੱਚ ਮਿਲ ਜਾਂਦੀਆਂ ਹਨ। ਜਦੋਂ ਮੈਂ ਵਿਚਾਰਾਂ ਵਿੱਚ ਡੁੱਬੇ ਫਿਲਾਸਫਰਾਂ ਨਾਲ ਜੀਵਨ ਬਾਰੇ ਗੱਲ ਕਰਦਾ ਹਾਂ, ਤਾਂ ਮੈਨੂੰ ਮਹਿਸੂਸ ਹੁੰਦਾ ਹੈ ਇਨਸਾਨ ਲਈ ਖੁਸ਼ ਰਹਿਣਾ ਅਸੰਭਵ ਹੈ। ਪਰ ਜਦੋਂ ਮੈਂ ਮਾਲੀ ਨੂੰ ਬਾਗ ਬੂਟਿਆਂ ਨਾਲ ਰੁੱਝਿਆ ਵੇਖਦਾ ਹਾਂ, ਤਾਂ ਖੁਸ਼ ਰਹਿਣਾ ਮੈਨੂੰ ਇੱਕ ਸਧਾਰਨ ਗੱਲ ਲੱਗਣ ਲੱਗਦੀ ਹੈ। ਸਮਾਂ ਉਹ ਦਵਾਈ ਹੈ ਜਿਹੜੀ ਸਾਰੇ ਰੋਗਾਂ ਦਾ ਇਲਾਜ ਕਰ ਦਿੰਦੀ ਹੈ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਕਰਨਾ ਅਤੇ ਸਾਡੇ ਚੈਨਲ iNNER SOUNDS ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।